ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ RIAR FOOD channel ਤੇ, YouTube ਤੇ। ਮੈਂ ਤੁਹਾਨੂੰ ਅੱਜ ਇੱਕ ਇਹੋ ਜਿਹੀ ਬਰਫੀ ਬਣਾ ਕੇ ਵਿਖਾਵਾਂਗੀ ਕਿ ਤੁਸੀਂ ਨਾ ਬਹੁਤ ਹੀ ਵੇਖ ਕੇ ਖੁਸ਼ ਹੋਵੋਗੇ, ਇਹੋ ਜਿਹੀ ਬਰਫੀ ਵੀ ਬਣ ਜਾਂਦੀ ਏ। ਇਹ ਦੇਖਿਓ ਕਿ ਕਿੰਨੀ ਪਿਆਰੀ ਵੀਡੀਓ ਆ। ਤੇ ਆਹ ਬਰਫੀ ਬਣਾਉਣ ਵਾਸਤੇ ਅਸੀਂ ਜਿਹੜਾ ਸਮਾਨ ਲਿਆ ਏ, ਤੁਹਾਨੂੰ ਵਿਖਾ ਰਹੇ ਹਾਂ ਅਸੀਂ। ਆਹ ਇੱਕ ਆਟੇ ਦੀ ਕੌਲੀ ਲਈ ਆ। ਇਹ ਕੌਲੀਆਂ ਸਾਰੀਆਂ ਇੱਕੋ ਜਿਹੀਆਂ ਹੀ ਆ, ਤਿੰਨੇ ਕੌਲੀਆਂ ਇੱਕੋ ਜਿਹੀਆਂ ਹੀ ਆ। ਤੇ ਆਹ ਮੈਂ ਵੇਸਣ ਦੀ ਕੌਲੀ ਲਈ ਏ ਇੱਕ। ਇਹਨਾਂ ਨੂੰ ਛਾਣ ਕੇ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ ਤੇ ਭਰ ਲਈਆਂ ਕੌਲੀਆਂ। ਇੱਕ ਮੈਂ ਸੂਜੀ ਦੀ ਕੌਲੀ ਵੀ ਲੈ ਲਈ ਏ। ਇਹ ਆਟਾ ਏ, ਵੇਸਣ ਏ, ਸੂਜੀ ਏ। ਆਹ ਚੀਜ਼ ਤੁਸੀਂ ਸਮਝ ਸਕੋ ਵੀ ਇਹ ਚੀਜ਼ ਕੀ ਆ, ਤੇ ਇਹ ਚੀਜ਼ ਹੈਗੀ ਆ ਜਿਸ ਤਰ੍ਹਾਂ ਆਪਾਂ ਘਿਓ ਗਰਮ ਕਰਦੇ ਆ ਨਾ ਮਲਾਈ ਦਾ, ਸਿਰਫ ਮਲਾਈ ਦਾ, ਥੋੜ੍ਹੇ ਦਿਨਾਂ ਦੀ ਮਲਾਈ ਦਾ, ਉਹਦੇ ਵਿੱਚੋਂ ਜਿਹੜਾ ਉਹਦਾ ਫੋਕ ਨਿਕਲਦਾ ਏ, ਸਿੱਡੀ ਨਿਕਲਦੀ ਆ, ਇਹ ਉਹ ਆ। ਇਹਦੇ ਵਿੱਚ ਘਿਓ ਵੀ ਰਹਿ ਜਾਂਦਾ ਏ ਤੇ ਇਹਦੇ ਵਿੱਚ ਨਾ ਬਹੁਤ ਮਿੱਠੀ ਮਿੱਠੀ ਹੁੰਦੀ ਏ। ਉੱਦਾਂ ਅਸੀਂ ਇਹਨੂੰ ਵੇਸਟ ਕਰ ਦਿੰਦੇ ਆ, ਸੁੱਟ ਦਿੰਦੇ ਆ, ਪਰ ਆਪਾਂ ਸੁੱਟਾਂਗੇ ਨਹੀਂ। ਆਪਾਂ ਇਹਦੀ ਇੱਕ ਇਹੋ ਜਿਹੀ ਬਰਫੀ ਬਣਾਵਾਂਗੇ, ਜਾਲੀਦਾਰ ਬਰਫੀ ਬਣਾਵਾਂਗੇ ਤੇ ਖਾਣ ਵਾਲੀ ਵਧੀਆ ਫਸਟ ਕਲਾਸ ਚੀਜ਼ ਬਣਾਵਾਂਗੇ। ਜਿਹੜੀ ਇਹ ਬਾਜ਼ਾਰ ਦੇ ਵਿੱਚ 500-600 ਤੋਂ ਕਿੱਲੋ ਆਉਂਦੀ ਆ, ਉਹ ਬਰਫੀ ਬਣਾਵਾਂਗੇ ਅੱਜ ਅਸੀਂ। ਤੇ ਆਹ ਦੇਖੋ, ਆਪਾਂ ਉਹਨੂੰ ਬਰੀਕ ਕਰ ਰਹੀ ਹਾਂ ਮੈਂ, ਤੇ ਦੇਖੋ ਕਿੱਦਾਂ ਤੁਹਾਡੇ ਸਾਹਮਣੇ ਇਹ ਨਾ ਮਤਲਬ ਖਿੱਲਰ ਰਹੀ ਆ, ਬਹੁਤ ਵਧੀਆ ਚੀਜ਼ ਆ ਇਹ। ਤੇ ਆਹ ਬਦਾਮਾਂ ਦੀਆਂ ਗਿਰੀਆਂ ਨੇ ਮੇਰੇ ਕੋਲ, ਇਹਨਾਂ ਨੂੰ ਮੈਂ ਦੋ ਦੋ ਪੀਸ ਕਰ ਲਏ ਨੇ। ਆਹ ਮਗਜ਼ ਆ ਥੋੜ੍ਹੇ ਜਿਹੇ, ਤੇ ਇਹ ਵੀ ਪਾ ਲਾਂਗੇ ਅਸੀਂ। ਆਹ ਛੋਟੀ ਇਲਾਇਚੀ ਦੇ ਦਾਣੇ ਆ, ਇਹ ਵੀ ਪਾਵਾਂਗੇ ਵਿੱਚ। ਤੇ ਆਹ ਕੇਸਰ ਆ, ਕੇਸਰ ਵੀ ਪਾਵਾਂਗੇ। ਆਹ ਫੂਡ ਕਲਰ ਆ ਥੋੜ੍ਹਾ ਜਿਹਾ, ਇਹ ਵੀ ਵਰਤੋਂ ਚ ਲਿਆਵਾਂਗੇ। ਇਹ ਹੈਗੇ ਆ ਸਾਡੇ ਕੋਲ ਆਪਣੇ ਕਾਜੂ, ਇਹ ਕਾਜੂ ਨੇ ਤੇ ਆਹ ਬਦਾਮ ਆ, ਇਹ ਕਾਜੂ ਨੇ ਤੇ ਆਹ ਸਾਡੇ ਕੋਲ, ਸੌਰੀ, ਘਿਓ ਹੈ। ਇਹ ਘਿਓ ਜਿਹੜਾ ਕੱਲ੍ਹ ਗਰਮ ਕੀਤਾ ਸੀ ਨਾ, ਇਹ ਉਹੀ ਘਿਓ ਆ। ਤੇ ਆਹ ਚੀਜ਼ ਆ ਚੋਕਲੇਟ ਲਿਕਵਿਡ, ਇਹ ਵੀ ਵਿੱਚ ਪਾਵਾਂਗੇ। ਰੰਗ ਆਪਾਂ ਜਿਹੜੇ ਆ ਦੋ ਰੰਗ ਦੀ ਬਰਫੀ ਬਣਾਉਣੀ ਆ ਤੇ ਇਹ ਆਪਾਂ ਵਿੱਚ ਵਰਤੋਂ ਕਰਾਂਗੇ ਚੋਕਲੇਟ ਦੀ। ਤੇ ਇਹ ਜਿਹੜੀ ਹੈ ਨਾ ਚੋਕਲੇਟ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਤੇ ਬੱਚੇ ਖੁਸ਼ ਹੋ ਕੇ ਖਾਂਦੇ ਨੇ ਬਰਫੀ, ਬਹੁਤ ਵਧੀਆ। ਤੇ ਹੁਣ ਅਸੀਂ ਉਹ ਘਿਓ ਜਿਹੜਾ ਮੈਂ ਆਪ ਆਪਣੇ ਹੱਥੀਂ ਬਣਾਇਆ ਘਿਓ, ਤੇ ਕਲਰ ਵੇਖੋ ਉਹਦਾ ਵੀ ਕਿੱਡਾ ਸੋਹਣਾ ਏ। ਉਹ 'ਚੋਂ ਮੈਨੂੰ ਜਿੰਨਾ ਚਾਹੀਦਾ ਹੋਇਆ ਮੈਂ ਪਾਵਾਂਗੀ, ਤੇ ਘਿਓ ਮੈਂ ਦੂਜੇ ਡੱਬੇ 'ਚ ਵੀ ਪਾ ਕੇ ਰੱਖਿਆ ਹੋਇਆ। ਅਸੀਂ ਹੁਣ ਨਾ ਇਹ ਫਰਾਈ ਪੈਨ ਦੇ ਵਿੱਚ ਘਿਓ ਪਾਵਾਂਗੇ। ਆਹ ਮੇਰੇ ਕੋਲ 150 ਗ੍ਰਾਮ ਘਿਓ ਹੈ। ਕੱਲ੍ਹ ਨਾ ਨਿੱਕਾ ਸੀ ਡੱਬਾ ਤੇ ਫਿਰ ਬਾਕੀ ਦਾ ਘਿਓ ਮੈਂ ਡੱਬੇ ਵਿੱਚ ਪਾਇਆ। ਹੁਣ ਮੈਂ 150 ਗ੍ਰਾਮ ਜਿਹੜਾ ਘਿਓ ਹੈ, ਇਹ ਮੈਂ ਇਹਦੇ 'ਚ ਪਲਟਣ ਲੱਗੀ ਹਾਂ ਆਪਣੇ 'ਚ, ਫਰਾਈ ਪੈਨ 'ਚ। ਤੇ ਇਹਦੇ 'ਚ ਮੈਂ ਜਿਹੜਾ ਭੁੱਜਾ ਹੋਇਆ ਸਾਰਾ ਕੁਛ ਮਿਲਾਇਆ ਹੋਇਆ ਆਟਾ ਵਗੈਰਾ, ਉਹ ਸਾਰਾ ਕੁਛ ਮੈਂ ਭੁੰਨ ਲਵਾਂਗੀ ਦੁਬਾਰਾ।
ਇਹ ਘਿਓ ਤੇ ਬਹੁਤ ਲੱਗਣਾ ਸੀ ਜੇ ਮੈਂ ਮਤਲਬ ਆਹ ਜਿਹੜਾ ਮਟੀਰੀਅਲ ਹੈ ਮੈਂ ਪਹਿਲਾਂ ਨਾ ਭੁੰਨਿਆ ਹੁੰਦਾ ਤੇ ਇਹਨੂੰ ਤਾਂ ਘਿਓ ਇਹਨੇ ਕਿੰਨਾ ਹੀ ਲੈ ਜਾਣਾ ਸੀ, ਪਾਈਆ ਡੇਢ ਪਾਈਆ ਘਿਓ ਚਾਹੀਦਾ ਸੀ ਇਹਨੂੰ। ਤੇ ਘਿਓ ਘੱਟ ਪਾਉਣਾ ਸੀ, ਗਰਮੀ ਬਹੁਤ ਹੈ ਤੇ ਮਠਿਆਈ ਦੇ ਵਿੱਚ ਘਿਓ ਵੀ ਆਪਾਂ ਹਿਸਾਬ ਨਾਲ ਪਾਉਣਾ ਸੀ। ਤੇ ਇਸ ਕਰਕੇ ਆਪਾਂ ਜਿਹੜਾ ਆ ਪਹਿਲਾਂ ਭੁੰਨ ਲਿਆ ਸੁੱਕੇ ਆਟੇ ਨੂੰ ਤੇ ਇਸ ਕਰਕੇ ਸਾਡਾ ਘਿਓ ਦਾ ਨਾ ਬਚਾਅ ਹੋ ਗਿਆ। ਤੇ ਆਹ ਦੇਖੋ, ਮੈਂ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਇੱਦਾਂ ਜਲਦੀ ਜਲਦੀ ਭੁੰਨ ਲਵਾਂਗੀ। ਤੇ ਆਹ ਮੈਂ ਪਾ ਤਾ ਵਿੱਚ ਮਲਾਈ ਵਾਲਾ ਫੋਕ ਜਿਹੜਾ ਮੈਂ ਰੱਖਿਆ ਹੋਇਆ ਸੀ, ਜਿਹਦੇ ਤੋਂ ਮੈਂ ਬਣਾਉਣੀ ਸੀ ਬਰਫੀ। ਹੁਣ ਮੈਂ ਅੱਧੇ ਮਟੀਰੀਅਲ ਨੂੰ ਮੈਂ ਬਾਹਰ ਕੱਢ ਲਿਆ, ਇਹ ਦੋ ਰੰਗ ਦੀ ਬਣਾਉਣੀ ਮੈਂ, ਤੇ ਉਹ ਚਾਹਣੀ ਵੀ ਮੈਂ ਲਾਗੇ ਰੱਖੀ ਹੋਈ ਆ। ਅੱਧੀ ਚਾਹਣੀ ਮੈਂ ਕੱਢ ਲਈ ਹੈ, ਦੂਜੀ ਦੇ ਵਿੱਚ ਮੈਂ ਫੂਡ ਕਲਰ ਪਾ ਤਾ। ਤੇ ਆਹ ਦੇਖੋ, ਮੈਂ ਨਾ ਹੁਣ ਜਿੰਨੀ ਚਾਹਣੀ ਚਾਹੀਦੀ ਸੀ ਮੈਂ ਉਹਦੇ ਵਿੱਚ ਥੋੜ੍ਹੀ ਜਿਹੀ ਮਿਲਾ ਲਈ ਹੈ, ਜਿੰਨੀ ਮੈਨੂੰ ਚਾਹੀਦੀ ਸੀ। ਤੇ ਇੱਕ ਕਲਰ ਤਾਂ ਉਹਦਾ ਫਰਾਈ ਪੈਨ ਦੇ ਵਿੱਚ ਜੋ ਪਿਆ ਇਹ ਹੋ ਗਿਆ ਬਰਫੀ ਦਾ, ਇੱਕ ਇਹ ਕਲਰ ਬਣ ਜਾਏਗਾ, ਇੱਕ ਦੂਜਾ ਕਲਰ ਵੀ ਤੁਹਾਨੂੰ ਵਿਖਾਨੀ ਆ ਮੈਂ। ਤੇ ਇਹ ਵੇਖੋ ਕਿੰਨੀ ਸੋਹਣੀ, ਜਿੰਨਾ ਮੈਨੂੰ ਚਾਹੀਦਾ ਸੀ ਇਹਦੇ 'ਚ ਚਾਹਣੀ ਉਹ ਮੈਂ ਪਾ ਲਈ ਹੈ। ਤੇ ਇਹ ਪਰਾਤ ਜਿਹੜੀ ਆ ਮੇਰੇ ਕੋਲ, ਮੈਂ ਇਹਦੇ ਵਿੱਚ ਬਰਫੀ ਜਮਾਵਾਂਗੀ। ਇਹਦੇ ਵਿੱਚ ਮੈਂ ਗਰੀਸ ਕਰਾਂਗੀ ਥੋੜ੍ਹੀ ਜਿਹੀ ਰਿਫਾਇੰਡ ਤੇਲ ਦੀ ਤੇ ਇਹਦੇ ਵਿੱਚ ਮੈਂ ਸਾਰੀ ਬਰਫੀ ਜਿਹੜੀ ਆ ਜਮਾ ਦਾਂਗੀ। ਇੰਨੀ ਸਵਾਦ ਬਰਫੀ ਬਣੇਗੀ ਕਿ ਤੁਸੀਂ ਆਖੋਗੇ ਕਿ ਵਾਕਿਆ ਹੀ ਕੋਈ ਚੀਜ਼ ਬਣਾਈ ਹੈ, ਚੋਕਲੇਟ ਵੀ ਇਹਦੇ ਸਾਹਮਣੇ ਕੁਛ ਨਹੀਂ ਆ, ਇਹ ਤੋਂ ਵੀ ਵਧੀਆ ਬਣੂਗੀ ਇਹ। ਆਹ ਦੇਖੋ ਨਾ, ਇਹ ਮੈਂ ਹੁਣ ਇਹਦੇ ਵਿੱਚ ਪਾ ਤਾ ਆਪਣੇ ਪਰਾਤ ਵਿੱਚ ਤੇ ਇਹਨੂੰ ਮੈਂ ਨਾ ਇੱਕਦਮ ਪਲੇਨ ਜਿਹਾ ਕਰ ਲਵਾਂਗੀ, ਪੱਧਰਾ ਜਿਹਾ ਕਰ ਲਵਾਂਗੀ ਇੰਝ। ਇਹ ਛਿੱਪੀ ਦੇ ਨਾਲ ਐ ਵਧੀਆ ਤਰ੍ਹਾਂ ਬਣਾ ਲਾਂਗੀ ਮੈਂ, ਪੱਧਰਾ ਕਰ ਲਵਾਂਗੀ, ਜਿਹੜੇ ਕਿ ਇਹਦੇ ਪੀਸ ਜਿਹੜੇ ਆ ਮਤਲਬ ਕੱਟੇ ਜਾ ਸਕਣ। ਇਸ ਤਰ੍ਹਾਂ ਕਰਕੇ ਤੇ ਆਪਾਂ ਇਹਨੂੰ ਪੱਧਰਾ ਕਰ ਸਕਦੇ ਹਾਂ ਆਰਾਮ ਨਾਲ। ਹੁਣ ਆਪਾਂ ਦੂਜਾ ਜਿਹੜਾ ਪਾਰਟ ਬਣਾਉਣਾ ਵਾ, ਉਹ ਆਪਾਂ ਹੁਣ ਤਿਆਰੀ ਉਹਦੀ ਵੀ ਕਰਦੇ ਹਾਂ। ਇੱਕ ਤੇ ਬਣ ਗਿਆ ਤੇ ਦੂਜੇ ਪਾਰਟ ਦੀ ਤਿਆਰੀ ਕਰਦੇ ਹਾਂ ਅਸੀਂ। ਆਹ ਜਿਹੜਾ ਅਸੀਂ ਕੱਢਿਆ ਸੀ ਥੋੜ੍ਹਾ ਜਿਹਾ, ਉਹਦੇ 'ਚ ਆਪਾਂ ਚਾਹਣੀ ਜਿਹੜੀ ਆ ਆਪਾਂ ਇਹ ਪਾਵਾਂਗੇ। ਜਿੰਨੀ ਚਾਹਣੀ ਇਹਦੇ 'ਚ ਚਾਹੀਦੀ ਸੀ, ਉਹ ਵੀ ਮੈਂ ਪਾ ਲਈ ਆ। ਹੁਣ ਮੈਂ ਥੋੜ੍ਹੀ ਜਿਹੀ ਚੋਕਲੇਟ ਪਾਵਾਂਗੀ। ਚੋਕਲੇਟ ਨਾਲ ਮੈਂ ਇਹਦਾ ਕਲਰ ਚੇਂਜ ਕਰਨਾ, ਬਸ ਕਲਰ ਹੀ ਇਹਦਾ ਬਦਲਣਾ ਹੈ ਥੋੜ੍ਹਾ ਜਿਹਾ ਮੈਂ। ਤੇ ਬਹੁਤ ਵਧੀਆ ਕਲਰ, ਜਿੱਦਾਂ ਚੋਕਲੇਟ ਦਾ ਕਲਰ ਹੁੰਦਾ, ਇੱਦਾਂ ਦਾ ਬਣ ਜਾਣਾ ਇਹ। ਤੇ ਇਸ ਕਰਕੇ ਇਹਨੂੰ ਮੈਂ ਲਿਕੁਇਡ ਜਿਹੜੀ ਮੇਰੇ ਕੋਲ ਸੀਗੀ ਚੋਕਲੇਟ, ਉਹ ਪਾਈ ਆ ਮੈਂ। ਆਹ ਦੇਖੋ, ਕਲਰ ਉਹਦਾ ਹੋ ਗਿਆ ਨਾ, ਥੋੜ੍ਹਾ ਡਾਰਕ ਹੋ ਗਿਆ। ਇੰਨੀ ਸਵਾਦ ਬਰਫੀ ਬਣਦੀ ਆ ਕਿ ਬਹੁਤ ਜ਼ਿਆਦਾ ਸਵਾਦ ਬਣਦੀ ਆ।
ਤੇ ਇਹਦੇ ਉੱਪਰ ਅਸੀਂ ਹੁਣ ਨਾ ਥੋੜ੍ਹਾ ਥੋੜ੍ਹਾ ਕਰਕੇ ਤੇ ਇਹਦੇ ਉੱਪਰ ਆਪਾਂ ਨੂੰ ਜਿਹੜੀ ਆਪਾਂ ਦੂਜੀ ਬਣਾਈ ਆ, ਇਹਦੇ ਉੱਪਰ ਆਪਾਂ ਜਿਹੜਾ ਕੋਈ ਚੀਜ਼ ਲੈ ਕੇ ਤੇ ਇਹਦੇ ਉੱਤੇ ਸਾਰੀ ਦੇ ਉੱਤੇ ਆਪਾਂ ਫੈਲਾ ਦੇਵਾਂਗੇ ਥੋੜ੍ਹਾ ਥੋੜ੍ਹਾ ਕਰਕੇ, ਕਿਉਂਕਿ ਦੋ ਇਹਦੇ ਲੇਅਰ ਬਣ ਜਾਣਗੇ ਨਾ, ਤੇ ਇਹ ਬਰਫੀ ਜਿਹੜੀ ਦੋ ਲੇਅਰ ਦੀ ਹੋ ਜਾਏਗੀ ਤੇ ਬਹੁਤ ਵਧੀਆ ਆਏਗੀ। ਆਹ ਦੇਖੋ, ਇਹ ਕਲਰ ਹਾਲੇ ਤੱਕ ਬਰਫੀ ਦਾ ਵੇਖਿਆ ਵੀ ਨਹੀਂ ਹੋਣਾ। ਇੰਨਾ ਸੋਹਣਾ ਕਲਰ ਉੱਠਦਾ ਨਾ, ਬਹੁਤ ਵਧੀਆ ਕਲਰ ਬਣਦਾ ਏ। ਆਹ ਦੇਖੋ, ਦਾਣੇਦਾਰ ਚੀਜ਼ ਬਣੀ ਆ, ਬਹੁਤ ਵਧੀਆ ਫਸਟ ਕਲਾਸ ਬਣੀ ਆ। ਤੇ ਹੁਣ ਮੈਂ ਨਾ ਆਹ ਦੇਖੋ, ਸਾਰਾ ਹੀ ਮੈਂ ਪਲਟ ਦੇਵਾਂਗੀ ਇਹਦੇ ਉੱਪਰ ਮਟੀਰੀਅਲ ਜਿਹੜਾ ਆ, ਤੇ ਇਸੇ ਕੜਛੀ ਦੇ ਨਾਲ ਮੈਂ ਨਾ ਪੱਧਰਾ ਕਰ ਦੇਵਾਂਗੀ। ਇਹ ਸਾਰਾ ਫੈਲਾ ਦੇਵਾਂਗੀ ਮੈਂ ਹੌਲੀ ਹੌਲੀ ਉੱਪਰ। ਜੇ ਕੜਛੀ ਚਿਮਚਾ ਲੈ ਕੇ ਕੋਈ ਵੀ ਆਪਾਂ ਚੀਜ਼ ਨੂੰ ਤੇ ਇਹਨੂੰ ਆਪਾਂ ਪੱਧਰੀ ਕਰ ਸਕਦੇ ਹਾਂ। ਇਹਨੂੰ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਜਿਹੜਾ ਵੀ ਹੁਣ ਮਿੱਠਾ ਖਾਣ ਦਾ ਸ਼ੌਕੀਨ ਹੈ, ਉਹ ਤੇ ਬਹੁਤ ਹੀ ਵਧੀਆ ਖੁਸ਼ ਹੋਊਗਾ ਨਾ। ਆਹ ਦੇਖੋ, ਇੱਕ ਤੁਸੀਂ ਅੰਦਾਜ਼ਾ ਲਗਾਓ ਗੱਲ ਦਾ ਵੀ ਹਿਸਾਬ ਲਾਓ ਕਿ ਆਪਾਂ ਕੋਈ ਖਰਚਾ ਨਹੀਂ ਕੀਤਾ ਇੰਨਾ ਜ਼ਿਆਦਾ। ਘਿਓ ਦੇ ਵਿੱਚੋਂ ਹੀ ਆਪਾਂ ਸਿਰਫ ਘਰ ਪਈਆਂ ਚੀਜ਼ਾਂ ਤੋਂ ਹੀ ਬਰਫੀ ਤਿਆਰ ਕਰ ਦਿੱਤੀ ਹੈ। ਕਿੱਲੋ ਤੋਂ ਜ਼ਿਆਦਾ ਬਰਫੀ, 1.5 ਕਿੱਲੋ ਹੋਣੀ ਆ ਮੇਰੇ ਹਿਸਾਬ ਨਾਲ। ਤੇ ਘਰੇ ਹੀ ਆਪਾਂ ਹਰ ਚੀਜ਼ ਜਿਹੜੀ ਆ, ਇਹ ਚੇਚੀ ਕੋਈ ਚੀਜ਼ ਨਹੀਂ ਲਿਆਂਦੀ ਬਾਜ਼ਾਰੋਂ, ਤੇ ਉਹਨਾਂ ਚੀਜ਼ਾਂ ਨਾਲ ਵੇਖੋ ਕਿੰਨੀ ਵਧੀਆ ਬਰਫੀ ਆਪਾਂ ਤਿਆਰ ਕਰ ਰਹੇ ਹਾਂ। ਹੁਣ ਆਪਾਂ ਕਾਜੂ ਲਗਾ ਦੇਵਾਂਗੇ ਉੱਪਰ। ਡਰਾਈ ਫਰੂਟ ਵੀ ਜ਼ਰੂਰੀ ਹੈ ਇਹਦੇ ਉੱਪਰ ਲਗਾਉਣਾ। ਹੁਣ ਬਦਾਮਾਂ ਦੀਆਂ ਗਿਰੀਆਂ ਜਿਹੜੀਆਂ ਕੱਟੀਆਂ ਹੋਈਆਂ ਸੀ, ਕਾਜੂ ਲਗਾ ਤੇ ਆ, ਗਿਰੀਆਂ ਲਗਾ ਤੀਆਂ ਕਾਜੂ ਦੀਆਂ। ਹੁਣ ਆਪਾਂ ਡਰਾਈ ਫਰੂਟ ਆਹ ਲਗਾ ਦਾਂਗੇ, ਬਦਾਮਾਂ ਦੀਆਂ ਗਿਰੀਆਂ ਵੀ ਲਗਾ ਦੇਵਾਂਗੇ, ਕਿਉਂਕਿ ਖਾਣ ਵੇਲੇ ਬਹੁਤ ਟੇਸਟ ਆਉਂਦਾ ਇਹਨਾਂ ਦਾ, ਗਿਰੀਆਂ ਦਾ, ਤੇ ਬਹੁਤ ਵਧੀਆ ਲੱਗਦੀਆਂ ਨੇ। ਤੇ ਇੱਦਾਂ ਦੀ ਚੀਜ਼ ਬਣਾਇਆ ਕਰੋ ਜਿਹੜੀ ਮਤਲਬ ਵਧੀਆ ਹੋਵੇ, ਫਸਟ ਕਲਾਸ ਹੋਵੇ, ਘਰ ਖਰਚਾ ਵੀ ਨਾ ਜ਼ਿਆਦਾ ਲੱਗੇ ਤੇ ਚੀਜ਼ ਵੀ ਵਧੀਆ ਬਣੇ। ਇਹੋ ਜਿਹੀਆਂ ਚੀਜ਼ਾਂ ਦਾ ਫਾਇਦਾ ਏ। ਆਹ ਵੇਖੋ, ਹੁਣ ਮੇਰੇ ਕੋਲ ਥੋੜ੍ਹੇ ਜਿਹੇ ਮਗਜ਼ ਪਏ ਹੋਏ ਸੀ, ਜੇ ਜ਼ਿਆਦਾ ਹੁੰਦੇ ਮੈਂ ਜ਼ਿਆਦਾ ਪਾ ਦੇਣੇ ਸੀ, ਥੋੜ੍ਹੇ ਖਤਮ ਹੋ ਗਏ ਮਗਜ਼। ਤੇ ਆਹ ਦੇਖੋ, ਮੈਂ ਸਾਰੇ ਇਹ ਵੀ ਮੈਂ ਪਾ ਦੇਣ ਲੱਗੀ ਹਾਂ। ਤੇ ਆਹ ਬਹੁਤ ਸੋਹਣੀ ਬਰਫੀ ਜਿਹੜੀ ਆ ਤਿਆਰ ਹੋਣੀ ਆ ਇਹ। ਹੁਣ ਇਸੇ ਬਰਫੀ ਨੂੰ ਅਸੀਂ ਨਾ ਫਰਿੱਜ ਵਿੱਚ ਲਗਾ ਦੇਣਾ ਤੇ ਜਦੋਂ ਬਣ ਗਈ ਉਦੋਂ ਇਹਨੂੰ ਕੱਢ ਕੇ ਤੁਹਾਨੂੰ ਕੱਟ ਕੇ ਵਿਖਾਵਾਂਗੀ ਮੈਂ। ਆਪਾਂ ਕੇਸਰ ਦੇ ਧਾਗੇ ਵੀ ਲਗਾਵਾਂਗੇ ਉੱਪਰ ਹੋਰ, ਅੱਗੇ ਵੀ ਪਾਏ ਸੀ ਉਹਦੇ 'ਚ ਚਾਹਣੀ 'ਚ ਵੀ, ਤੇ ਕੇਸਰ ਦੇ ਧਾਗੇ ਦੋ ਕੁ ਹੋਰ ਵੀ ਪਾ ਦੇਵਾਂਗੇ, ਬਹੁਤ ਵਧੀਆ ਫਸਟ ਕਲਾਸ ਲੱਗਦੇ ਆ। ਇਹ ਘਰ ਦੀਆਂ ਚੀਜ਼ਾਂ ਨਾਲ ਹੀ, ਜਿਹੜੀਆਂ ਚੀਜ਼ਾਂ ਮੌਜੂਦ ਆ ਰਸੋਈ ਦੇ ਵਿੱਚ, ਉਹਨਾਂ ਚੀਜ਼ਾਂ ਨਾਲ ਹੀ ਬਰਫੀ ਬਣ ਡਈ ਹੈ। ਇਹ ਹੁਣ ਆਪਾਂ ਫਰਿੱਜ ਵਿੱਚ ਲਗਾ ਦਾਂਗੇ। ਇਹ ਹੁਣ ਜੰਮ ਜੇਗੀ ਤੇ ਫਿਰ ਤੁਹਾਨੂੰ ਕੱਟ ਕੇ ਵਿਖਾਵਾਂਗੀ ਮੈਂ।
ਤੇ ਆਹ ਦੇਖੋ, ਆਪਾਂ ਨਾ ਹੁਣ ਇਹਨੂੰ, ਇਹ ਜੰਮ ਗਈ ਆ, ਇਹਨੂੰ ਕੱਢ ਲਿਆ ਏ। ਤੇ ਹੁਣ ਅਸੀਂ ਆਹ ਆਪਣੇ ਜਿਹੜਾ ਸਾਈਡਾਂ ਤੋਂ ਲਾਹਵਾਂਗੇ ਪਹਿਲਾਂ, ਹੌਲੀ ਹੌਲੀ ਸਾਈਡਾਂ ਤੋਂ ਲਾਹਵਾਂਗੇ। ਤੇ ਇੱਕ ਚੀਜ਼ ਆ, ਇਹਦੀ ਡੂੰਘਾਈ ਜ਼ਿਆਦਾ ਆ। ਇਹ ਥਾਲੀ ਦੇ ਵਿੱਚ ਹੁੰਦੀ ਤੇ ਪਲੇਨ ਹੋਣੀ ਸੀ ਬਰਫੀ। ਇਹ ਪਰਾਤ ਦੇ ਵਿੱਚ ਆ ਤੇ ਤੁਹਾਨੂੰ ਵੀ ਪਤਾ ਵੀ ਇਹ ਥੋੜ੍ਹੀ ਜਿਹੀ ਨਾ ਡੂੰਘਾਈ ਇਹਦੀ ਜ਼ਿਆਦਾ ਆ, ਯਾਨੀ ਕਿ ਮੋਟਾਈ ਜ਼ਿਆਦਾ ਆ ਇਹਦੀ ਬਰਫੀ ਦੀ। ਤੇ ਜੇ ਆਪਾਂ ਦੋ ਤਿੰਨਾਂ ਥਾਲੀਆਂ 'ਚ ਇਹਨੂੰ ਪਲਟ ਕੇ ਪਾ ਦਿੰਦੇ, ਬਰੀਕ ਬਰੀਕ ਕਰ ਲੈਂਦੇ, ਤੇ ਇਹ ਬਹੁਤ ਹੀ ਬਰੀਕ ਹੋ ਜਾਣੀ ਸੀ। ਉਹ ਆਪਣੀ ਮਰਜ਼ੀ ਹੁੰਦੀ ਆ, ਜਿੱਦਾਂ ਦੀ ਕਿਸੇ ਨੇ ਜਮਾਣੀ ਜਮਾ ਸਕਦਾ ਏ। ਉਸ ਟਾਈਮ ਦੋ ਥਾਲੀਆਂ 'ਚ ਪਾ ਲੈਂਦੇ ਤਾਂ ਵੀ ਵਧੀਆ ਸੀ, ਇੱਕ 'ਚ ਪਾ ਲਈ ਤਾਂ ਵੀ ਵਧੀਆ। ਹੁਣ ਇੱਕ ਸਾਈਡ ਤੇ ਮੈਂ ਕੱਟ ਦਿੱਤੀ ਆ, ਹੁਣ ਦੂਜੀ ਸਾਈਡ ਕੱਟਦੇ ਆ। ਹੁਣ ਵੱਡੀ ਕਰਦ ਨਾਲ ਕੱਟਦੇ ਆ, ਕਿਉਂਕਿ ਛੋਟੀ ਕਰਦ ਨਾਲ ਨਾ ਪੀਸ ਹਿਲਦੇ ਘੱਟ ਆ, ਤੇ ਵੱਡੀ ਕਰਦ ਨਾਲ ਆਪਾਂ ਹਿਲਾਉਂਦੇ ਇਹਨੂੰ। ਜੰਮੀ ਬਹੁਤ ਆ। ਹਾਂ, ਦੱਬ ਦੱਬ ਕੇ ਆਪਾਂ ਜਿਹੜਾ ਲਾਹਵਾਂਗੇ ਪੀਸ ਇਹਦੇ ਕੱਢ ਕੇ, ਤੇ ਬਹੁਤ ਫਸਟ ਕਲਾਸ ਚੀਜ਼ ਬਣਦੀ ਆ ਜੀ। ਇਹਨੂੰ ਮਹੀਨੇ 2 ਮਹੀਨੇ ਖਾਓ, ਇਹਨੇ ਕਦੀ ਖਰਾਬ ਨਹੀਂ ਹੋਣਾ। ਫਰਿੱਜ 'ਚ ਰੱਖ ਛੱਡੋ ਬਸ, ਡੱਬੇ ਦੇ ਵਿੱਚ ਪਾ ਕੇ ਟਿਫਨ 'ਚ ਵੱਡੇ 'ਚ, ਤੇ ਬੰਦ ਕਰਕੇ ਰੱਖ ਛੱਡੋ। ਪ੍ਰਾਹੁਣਾ ਕੋਈ ਆ ਜੇ ਤਾਂ ਵੀ ਬੰਦਾ ਕੱਢ ਲੈਂਦਾ ਆ ਆਪਣੇ ਘਰੋਂ ਹੀ ਚੀਜ਼, ਤੇ ਬਾਹਰੋਂ ਲਿਆਉਣ ਦੀ ਖੇਚਲ ਨਾ ਕਰੇ। ਬਹੁਤ ਹੀ ਵਧੀਆ ਚੀਜ਼ ਆ ਇਹ। ਵੈਸੇ ਵੀ ਰੋਟੀ ਦੇ ਬਾਅਦ ਜਿਨ੍ਹਾਂ ਦਾ ਮਿੱਠਾ ਖਾਣ ਦਾ ਮਨ ਹੁੰਦਾ, ਉਹ ਵੀ ਖਾ ਸਕਦੇ ਨੇ। ਇਹ ਤੇ ਪਰਿਵਾਰ ਦੇ ਵਿੱਚ ਖਾਣ ਵਾਲੀ ਚੀਜ਼ ਹੈਗੀ ਆ। RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬੜੀ ਮਿਹਰਬਾਨੀ ਜੀ ਤੁਹਾਡੀ। ਤੁਹਾਡੀ ਸਪੋਰਟ ਨਾਲ ਹੀ ਨਾ ਮੇਰੀ ਹਿੰਮਤ ਵੱਧਦੀ ਆ। ਫਿਰ ਨਵੀਆਂ ਨਵੀਆਂ ਵੀਡੀਓ ਬਣਾਉਣ ਨੂੰ ਬਹੁਤ ਦਿਲ ਕਰਦਾ ਏ ਕਿ ਮੇਰੀ ਇਹ ਜਿਹੜੇ ਸਬਸਕ੍ਰਾਈਬਰ ਫੈਮਿਲੀ ਆ, ਉਹ ਮੇਰੀਆਂ ਵੀਡੀਓ ਜ਼ਰੂਰ ਵੇਖਦੀ ਆ, ਤੇ ਤੁਸੀਂ ਵੇਖਿਆ ਕਰੋ ਤੇ ਮੇਰੀ ਦਿਲ ਵਧਾਈ ਕਰਿਆ ਕਰੋ। ਬਹੁਤ ਮਿਹਰਬਾਨੀ ਜੀ ਤੁਹਾਡੀ ਵੀ ਤੇ ਵੇਖਣ ਵਾਸਤੇ। ਤੇ thank you ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤਾ ਹੈ, ਤੇ thank you ਉਹਨਾਂ ਵੀਰਾਂ ਦਾ ਵੀ, ਭੈਣਾਂ ਦਾ ਵੀ, ਜਿਹੜੇ ਕਰਨ ਵਾਲੇ ਨੇ ਉਹ ਵੀ ਕਰ ਦੇਣ। ਹੁਣ ਆਪਾਂ ਪੀਸ ਕੱਢਦੇ ਹਾਂ ਜੀ। ਹੁਣ ਆਪਾਂ ਕੋਕੋਨਟ ਦਾ ਬੂਰਾ ਪਾ ਤਾ ਉੱਪਰ, ਤੇ ਉਹ ਥਾਲੀ ਦੇ ਵਿੱਚ ਵੀ ਬੂਰਾ ਥੋੜ੍ਹਾ ਜਿਹਾ ਨਾ ਆਪਾਂ ਫੈਲਾ ਤਾ ਹੈ। ਕੋਕੋਨਟ ਜਿਹੜੀ ਆ ਬਹੁਤ ਵਧੀਆ ਇੱਕ ਚੀਜ਼ ਹੈ, ਤੇ ਆਪਾਂ ਉੱਪਰ ਲਗਾਵਾਂਗੇ, ਇਹਦਾ ਟੇਸਟ ਵੀ ਬੜਾ ਵਧੀਆ, ਬਰਫੀ ਦੇ ਨਾਲ ਤੇ ਇਹਦਾ ਮੇਲ ਜੋਲ ਹੀ ਬੜਾ ਆ। ਤੇ ਦੇਖਿਓ ਤੁਸੀਂ, ਆਹ ਦੇਖੋ ਪੀਸ ਮੈਂ ਦਿੱਤੇ ਹਿਲਾ ਸਾਰੇ, ਤੇ ਆਹ ਦੇਖੋ, ਤੁਹਾਨੂੰ ਦੱਸਿਆ ਸੀ ਨਾ ਇਹਦੀ ਡੂੰਘਾਈ ਇਹੋ ਜਿਹੀ, ਇਹਦੀ ਕਟਾਈ ਇਹੋ ਜਿਹੀ ਆਉਣੀ ਸੀ ਬਰਫੀ ਦੀ। ਆਹ ਦੇਖੋ, ਥੱਲਿਓਂ ਪਰਾਤ ਗੋਲ ਹੈ ਨਾ, ਇਸ ਕਰਕੇ ਇਹਦੀ ਥੋੜ੍ਹੀ ਜਿਹੀ ਕਟਾਈ ਇਹੋ ਜਿਹੀ ਆਈ ਆ। ਬਾਕੀ ਕੋਈ ਇਹੋ ਜਿਹੀ ਸੋਚਣ ਵਾਲੀ ਕੋਈ ਗੱਲ ਨਹੀਂ ਗੀ, ਜੇ ਆਪਾਂ ਥਾਲੀ 'ਚ ਪਾਈ ਹੁੰਦੀ ਤੇ ਪਲੇਨ ਆ ਜਾਣੀ ਸੀ। ਤੇ ਦੇਖੋ, ਦੋ ਰੰਗ ਦੀ ਹੈ ਕਿ ਨਹੀਂ ਹੈ? ਬਰਫੀ ਨੇ ਆਪਣੇ ਆਪ ਦੋ ਰੰਗ ਫੜ ਲਏ ਨੇ।
ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖ ਲੈਂਦੇ ਆ ਜੀ। ਦੇਖੋ, ਉੱਪਰੋਂ ਕੋਕੋ ਕੋਲੀ ਤੇ ਥੱਲਿਓਂ ਆਪਾਂ ਥੋੜ੍ਹੀ ਜਿਹੀ ਲਾਈਟ ਰੱਖੀ ਆ ਤੇ ਉਹ ਸ਼ੇਡ ਦਾ ਤੇ ਹੁਣ ਵੇਖੋ ਆਪੇ ਹੀ ਨਾਂ ਰੱਖ ਲਓ ਕਿਹੜਾ ਰੱਖਣਾ ਜੇ। ਦੇਖੋ ਕਿੰਨੀ ਪਿਆਰੀ ਬਰਫੀ ਹੈ, ਦੱਸੋ। ਵੈਰੀ ਗੁੱਡ ਬਰਫੀ ਤੇ ਬਣੀ ਆ ਇਹ। ਆਹ ਦੇਖੋ, ਕਿਉਂ ਨਹੀਂ ਖਾਣ ਨੂੰ ਦਿਲ ਕਰਦਾ ਕਿ ਮੂੰਹ 'ਚ ਹੀ ਖੁਰਦੀ ਜਾਣ ਡਈ ਆ। ਤੇ ਮੈਂ ਜਿਹੜੀ ਬਣਾਈ ਆ ਬਰਫੀ, ਮੇਰੇ ਘਰ ਵਾਲਿਆਂ ਨੇ ਤੇ ਬਹੁਤ ਤਾਰੀਫ ਕੀਤੀ ਆ। ਤੁਸੀਂ ਵੀ ਬਣਾ ਕੇ ਖਵਾਓ, ਸ਼ਾਇਦ ਉਹ ਵੀ ਤਾਰੀਫ ਕਰਨਗੇ ਤੁਹਾਡੀ, ਬਹੁਤ ਵਧੀਆ ਤਾਰੀਫ ਕਰਨਗੇ। ਤੇ ਇਹੋ ਜਿਹੀ ਬਰਫੀ ਜਿਹੜੀ ਆ ਬਹੁਤ ਵਧੀਆ ਲੱਗਦੀ ਆ। ਇਹ ਬਾਜ਼ਾਰ ਲੈਣ ਜਾਵਾਂਗੇ ਤੇ ਬਹੁਤ ਮਹਿੰਗੀ ਆ ਇਹ ਚੀਜ਼। ਇੱਕ ਹਿਸਾਬ ਦਾ ਉਹ ਮਲਾਈ ਦਾ ਜਿਹੜਾ ਫੋਕ ਹੁੰਦਾ, ਖੋਆ ਹੀ ਹੁੰਦਾ ਪੂਰਾ, ਤੇ ਉਹਦੀ ਬਰਫੀ ਆ ਇਹ। ਬਹੁਤੇ ਦਿਨਾਂ ਦੀ ਮਲਾਈ ਨਹੀਂ ਰੱਖਣੀ ਚਾਹੀਦੀ, ਥੋੜ੍ਹੇ ਦਿਨਾਂ ਦੀ ਮਲਾਈ ਦੀ ਆਪਾਂ ਬਣਾ ਸਕਦੇ ਹਾਂ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.